ਜੇਕਰ ਤੁਸੀਂ ਵੀ Bank ਤੋਂ Gold Loan ਲਿਆ ਹੈ, ਤਾਂ ਸਾਵਧਾਨ ਹੋ ਜਾਓ, ਨਹੀਂ ਤਾਂ ਤੁਹਾਡੇ ਨਾਲ ਵੀ ਅਜਿਹੀ ਵੱਡੀ ਠੱਗੀ ਹੋ ਸਕਦੀ ਹੈ, ਤੁਹਾਨੂੰ ਵੀ ਵੱਡਾ ਚੂਨਾ ਜਿਹੜਾ ਆ ਉਹ ਲੱਗ ਸਕਦਾ ਹੈ। ਜੀ ਹਾਂ, Gold Loan ਦਾ ਜਦੋਂ ਨਾਮ ਆਉਂਦਾ ਹੈ, Bank ਦਾ ਨਾਮ ਆਉਂਦਾ ਹੈ, ਤਾਂ ਅਸੀਂ ਥੋੜਾ ਜਿਹਾ ਸੇਵ ਫੀਲ ਕਰਦੇ ਹਾਂ ਕਿ ਕੋਈ ਗੱਲ ਨਹੀਂ ਯਾਰ, Bank ਹੈ, Bank ਦੇ ਵਿੱਚ ਸਾਡਾ ਰੱਖਿਆ ਕੈਸ਼, ਸਾਡਾ ਰੱਖਿਆ ਸੋਨਾ ਜਿਹੜਾ ਆ ਉਹ ਸੇਫ ਰਹੇਗਾ। ਪਰ ਨਹੀਂ, ਆ ਖਬਰ ਜ਼ਰੂਰ ਸੁਣ ਲਿਓ, ਆ ਖਬਰ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ, ਖਾਸ ਤੌਰ ਤੇ ਜਿਹੜੇ ਬੈਂਕਾਂ ਤੋਂ ਲੋਨ ਲੈਂਦੇ ਨੇ, Gold Loan ਲੈਂਦੇ ਨੇ ਜਾਂ ਹੋਰ ਕੋਈ ਲੋਨ ਲੈਂਦੇ ਨੇ, ਤਾਂ ਉਹ ਧਿਆਨ ਜ਼ਰੂਰ ਦੇਣ। ਆ Gold Loan ਦੇ ਨਾਂ ਤੇ ਇਸ ਪਰਿਵਾਰ ਦੇ ਨਾਲ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਠੱਗੀ ਹੋਈ ਹੈ। ਜੀ ਹਾਂ, ਨਾਮੀ ਗ੍ਰਾਮੀ Bank ਤੋਂ ਪਰਿਵਾਰ ਨੇ ਲੋਨ ਲਿਆ, Gold Loan, ਚਾਰ ਸੌ ਅੱਸੀ ਗ੍ਰਾਮ ਜਿਹੜਾ ਆ ਉਹ ਗੋਲਡ ਗਹਿਣੇ ਰੱਖ ਕੇ Bank ਨੂੰ ਤੇ ਉਹਨਾਂ ਤੋਂ Gold Loan ਲਿਆ। ਲਗਭਗ ਦੱਸਿਆ ਜਾ ਰਿਹਾ ਕਿ ਉੱਨੀ ਲੱਖ ਰੁਪਈਆ Gold Loan ਦਾ ਲਿਆ ਤੇ ਉਸ ਤੋਂ ਬਾਅਦ ਕਿਸ਼ਤਾਂ ਬੰਨ੍ਹ ਲਈਆਂ, ਪਰ ਪਰਿਵਾਰ ਨੂੰ ਇੰਨਾ ਵੱਡਾ ਝਟਕਾ ਲੱਗਾ, ਇਹ ਕੋਈ ਨਹੀਂ ਸੋਚ ਸਕਦਾ ਕਿ Bank ਵੀ ਇਸ ਤਰੀਕੇ ਦਾ ਵੱਡਾ ਫਰਾਡ ਜਿਹੜਾ ਆ ਉਹ ਕਿਸੇ ਨਾਲ, ਕਿਸੇ ਕਸਟਮਰ ਦੇ ਨਾਲ ਕਰ ਸਕਦੀ ਹੈ। ਜੀ ਹਾਂ, ਪਰਿਵਾਰਕ ਮੈਂਬਰਾਂ ਨੇ ਲੋਨ ਤਾਂ ਲੈ ਲਿਆ, ਪਰ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਬੜੀ ਵੱਡੀ ਠੱਗੀ ਹੁੰਦੀ ਹੈ ਔਰ ਪਰਿਵਾਰਕ ਮੈਂਬਰ ਕਿਸ਼ਤ ਉਡੀਕਦੇ ਰਹਿੰਦੇ ਹੈ ਕਿ ਲੋਨ ਦੀ ਕਿਸ਼ਤ ਆਵੇਗੀ, ਕਿਸ਼ਤ ਭਰਾਂਗੇ, Gold Loan ਦੀ ਕਿਸ਼ਤ ਆਵੇਗੀ ਤੇ ਕਿਸ਼ਤ ਦੇਵਾਂਗੇ। ਪਰ ਬੀਤਦੇ ਬੀਤਦੇ ਸਮਾਂ ਲੰਘਦਾ ਜਾਂਦਾ, Gold Loan ਦੀ ਕਿਸ਼ਤ ਤੱਕ ਨਹੀਂ ਆਉਂਦੀ, ਨਾ ਹੀ ਪਰਿਵਾਰਕ ਮੈਂਬਰਾਂ ਨੂੰ ਕੋਈ ਮੈਸੇਜ ਆਉਂਦਾ ਹੈ। ਔਰ ਜਦੋਂ ਪਰਿਵਾਰਕ ਮੈਂਬਰ Bank ਜਾਂਦੇ ਨੇ ਤਾਂ ਉਸੇ ਵੇਲੇ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਜਾਂਦੇ ਨੇ, ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਸਾਡਾ ਲੋਨ ਜਿਹੜਾ ਆ ਉਹ ਤਾਂ ਪੂਰਾ ਵੀ ਹੋ ਚੁੱਕਿਆ ਹੈ ਔਰ ਸਾਡਾ ਗੋਲਡ ਵੀ ਗਾਇਬ ਹੈ। ਜੀ ਹਾਂ, Bank ਤੋਂ ਗੋਲਡ ਵੀ ਗਾਇਬ ਹੋ ਚੁੱਕਿਆ ਹੈ। ਮੈਂ ਇਸੇ ਕਰਕੇ ਕਹਿ ਰਿਹਾ, ਜੇਕਰ ਤੁਸੀਂ ਵੀ Gold Loan ਲਿਆ ਹੈ ਜਾਂ Bank ਦੇ ਲੋਕਰ ਦੇ ਵਿੱਚ ਗੋਲਡ ਰੱਖਿਆ ਹੈ ਤਾਂ ਸਾਵਧਾਨ ਹੋ ਜਾਓ। ਇੱਕ ਵਾਰੀ ਆਹ ਖਬਰ ਜ਼ਰੂਰ ਸੁਣ ਲਓ ਕਿ ਕਿਵੇਂ ਠੱਗੀ ਹੁੰਦੀ ਹੈ, ਕਿੰਜ ਧੋਖਾ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਤਾਂ ਕੋਈ ਆਪਣਾ ਸਕਾ ਨਹੀਂ ਹੈ ਤੇ ਅਸੀਂ ਕਿਸੇ ਤੇ ਕਿਵੇਂ ਭਰੋਸਾ ਕਰ ਸਕਦੇ ਹਾਂ। ਤਾਂ ਆਹ Bank ਦੇ ਵੱਲੋਂ ਜਿਹੜਾ Gold Loan ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਕਸਟਮਰ ਜਿਨ੍ਹਾਂ ਨੇ Gold Loan ਲਿਆ ਉਹ ਜਾ ਕੇ ਜਦੋਂ ਚੈੱਕ ਕਰਦੇ ਨੇ ਤਾਂ ਨਾ ਤਾਂ ਗੋਲਡ ਮਿਲਦਾ ਹੈ, ਨਾ ਹੀ ਉਹਨਾਂ ਦਾ ਲੋਨ ਕਾਗਜ਼ੀ ਬੋਲਦਾ। ਕਹਿੰਦੇ ਕਿ ਲੋਨ ਤਾਂ ਕਲੀਅਰ ਹੋ ਚੁੱਕਿਆ ਹੈ, ਤੁਹਾਡਾ ਲੋਨ ਹੀ ਨਹੀਂ ਹੈ। ਤਾਂ ਕਿਸਨੇ ਕਲੀਅਰ ਕਰਾ ਲਿਆ ਲੋਨ ਇੰਨੀ ਜਲਦੀ ਇੰਨੇ ਲੱਖ ਰੁਪਏ ਦਾ? ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਚੁੱਕੇ ਨੇ। ਪਰਿਵਾਰਕ ਮੈਂਬਰ ਪੁਲਿਸ ਦੇ ਕੋਲ ਉਹਨਾਂ ਦੇ ਵੱਲੋਂ ਅਪਰੋਚ ਕੀਤੀ ਗਈ ਹੈ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ। ਤਾਂ ਪਰਿਵਾਰਕ ਮੈਂਬਰਾਂ ਤੋਂ ਸੁਣਦੇ ਹਾਂ ਜਿਨ੍ਹਾਂ ਨੇ ਲੋਨ ਲਿਆ ਔਰ ਉਹਨਾਂ ਦੇ ਨਾਲ ਇੰਨੀ ਵੱਡੀ ਠੱਗੀ ਆਖਿਰਕਾਰ ਕਿਵੇਂ ਹੋ ਗਈ, ਉਹ ਸਾਰੀ ਦੀ ਸਾਰੀ ਗੱਲਬਾਤ ਤੁਹਾਨੂੰ ਸੁਣਾਉਣਾ।
ਮੈਂ ਸੱਤ ਮਾਰਚ ਦੋ ਹਜ਼ਾਰ ਬਾਈ ਨੂੰ ਆਪਣਾ Gold Loan ਦਿੱਤਾ ਸੀ, ਲਿਆ ਸੀਗਾ ਉੱਥੋਂ ਆਈ ਸੀ ਆਈ Bank ਤੋਂ।
ਸੋਲਾਂ ਸਤਾਰਾਂ ਲੱਖ ਲਿਆ ਸੀਗਾ।
ਹੂੰ।
ਉਹ ਅਸੀਂ ਕਰਵਾਇਆ ਸੀ ਜੈਸ ਬੈਂਕ 'ਚ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੈਸ ਬੈਂਕ ਤੋਂ ਕੈਸ਼ ਲਿਆ।
ਹੂੰ।
ਅਸੀਂ ਉਹਨਾਂ ਕੋਲ ਦੋ ਸਾਲ ਦਾ ਕਿਹਾ ਸੀਗਾ ਕਿ ਦੋ ਸਾਲ ਤੱਕ ਅਸੀਂ ਛੁਡਵਾ ਲੈਣਾ, ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ Gold Loan, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ ਸੱਤ ਅੱਠ ਮਹੀਨੇ ਬਾਅਦ ਗੋਲਡ ਛੁਡਵਾ ਲਿਆ।
ਹੂੰ।
ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ, ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣਾ ਜਾਂ ਆਪਣੀ ਇੰਸਟਾਲਮੈਂਟ ਭੇਜੋ, ਕੁਛ ਨਹੀਂ ਆਇਆ।
ਨਾ ਕੋਈ ਬੈਂਕ ਦਾ।
ਉਹ ਬਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਗੋਲਡ ਅਠਾਰਾਂ ਲੱਖ ਦੇ ਕੇ ਗੋਲਡ ਛੁਡਵਾ ਲਿਆ। ਇਹ ਸਾਨੂੰ ਪਤਾ ਲੱਗਿਆ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ। ਅਸੀਂ ਗਏ ਸੀ ਜੈਸ ਬੈਂਕ, ਬਟ ਉਹ ਕਹਿੰਦੇ ਤੁਹਾਡਾ ਚੈੱਕ ਫੇਕ ਹੈ। ਐਸੇ ਇਨਕੁਆਇਰੀ ਵਾਸਤੇ ਗਏ ਆਈਸੀਆਈ ਬੈਂਕ। ਉਹਨਾਂ ਨੇ ਮੇਰੇ ਕੋਲ ਪੁੱਛਿਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਤੁਹਾਨੂੰ ਜਾਂ ਆਈਸੀਆਈ ਬੈਂਕ ਦੇ ਗੋਲਡ ਰਖਵਾਇਆ? ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ। ਉਹਨਾਂ ਨੇ ਮੇਰੇ ਸਨੈਪ ਦੇਖੀ, ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ, ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ।
ਉਹਨੇ ਆਪਣੇ ਕੋਲੋਂ ਜਮ੍ਹਾਂ ਕਰਵਾਤਾ ਵੈਸੇ?
ਸਰ, ਹੁਣ ਇਹਨਾਂ ਇਸ ਗੱਲ ਦਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ, ਬਟ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਈ ਹਾਂ।
ਗੋਲਡ ਵੀ ਤੁਹਾਡਾ ਤੁਹਾਨੂੰ ਪੁੱਛੇ ਬਗੈਰ, ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ?
ਬਿਲਕੁਲ ਸਰ।
ਕਿੰਨਾ ਗੋਲਡ ਹੈ?
ਸਰ, ਅੱਜ ਦੀ ਉਹਦੀ ਕੀਮਤ ਪੈਂਤੀ ਚਾਲੀ ਲੱਖ ਹੈ।
ਚਾਰ ਸੌ ਅੱਸੀ ਗ੍ਰਾਮ।
ਸਰ, ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ।
ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ, ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ?
ਸਰ, ਕਹਿੰਦੇ ਤੁਹਾਡੇ ਸਾਈਨ ਹੋਏ ਆ। ਮੈਂ ਕਿਹਾ ਮੈਂ ਤਾਂ ਸੈਕੰਡ ਟਾਈਮ ਬੈਂਕ ਤੁਹਾਡੇ ਆਈ ਹਾਂ, ਮੈਂ ਕਦੀ ਬੈਂਕ ਹੀ ਨਹੀਂ ਆਈ।
ਹੂੰ।
ਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ ਇਹਨੂੰ ਅਸੀਂ ਕਿਹਾ ਸਾਨੂੰ ਫੋਟੋਜ਼ ਦਿਖਾ ਦਿਓ ਦੋ ਸਾਲ ਪਹਿਲੇ। ਕਹਿੰਦੇ ਸਾਡੇ ਕੋਲ ਕੋਈ ਫੋਟੋਜ਼ ਵੀ ਨਹੀਂ ਹੈਗੀਆਂ।
ਮਤਲਬ ਐਨ ਆਨਾਕਾਨੀ ਕਰਨ ਦੇ ਆ ਬੈਂਕ ਵਾਲੇ।
ਨਾਲ ਨਾਲੇ ਮਿਸਬਿਹੇਵ ਕੀਤਾ।
ਹਾਂਜੀ, ਬਿਲਕੁਲ। ਨਾਲ ਮਿਸਬਿਹੇਵ ਕਰਦੇ ਆ ਕੋਈ, ਮਤਲਬ ਕਿ ਇਗਨੋਰ ਕਰਦੇ ਪਏ ਕਸਟਮਰ ਨੂੰ। ਸਾਡੇ ਕੋਲ ਕੁਝ ਵੀ ਨਹੀਂ ਹੈਗਾ।
ਤੇ ਇਹਦੇ ਵਿੱਚ ਸਾਡੇ ਕੋਲ ਅਹ, ਸੱਤ ਅੱਠ ਦਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ, ਉਹਦੇ ਉਹਦੇ ਉੱਤੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਹਾਸਲ ਕੀਤਾ ਹੈ, ਮੰਗਵਾਇਆ ਇਹਨਾਂ ਕੋਲ ਰਿਕਾਰਡ। ਉਹ ਹੁਣ ਤੇ ਜਿਹੜੀ ਵੀ ਅਗਲੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊ।
ਕੀ ਮਾਮਲਾ?
ਮਾਮਲਾ ਇਹ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਮਦਈ ਉਹਨਾਂ ਦੇ ਦੱਸਣ ਮੁਤਾਬਕ ਕਿਹੜਾ ਕੋਈ ਇਹਨਾਂ ਨੇ Gold Loan ਇਹਨਾਂ ਨੇ ਰੱਖ ਕੇ ਲੋਨ ਲਿਆ ਆ ਬੈਂਕ ਤੋਂ, ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ ਗੋਲਡ ਆ ਉੱਥੋਂ ਹਾਸਲ ਕੀਤਾ ਗਿਆ ਹੈ। ਉਹ ਇਹਦੇ ਬਾਰੇ ਜਿਹੜੀ ਤਫਤੀਸ਼ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊ।
ਕਿੰਨੇ ਹਾਸਲ ਕੀਤਾ ਜੀ ਇਹ? ਪਰਿਵਾਰ ਦੇ ਕਹਿਣ ਮੁਤਾਬਕ ਕੀ ਹੈਗਾ ਜੀ, ਕਿੰਨੇ ਖੜਿਆ ਕਿੰਨੇ ਨਹੀਂ?
ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ, ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ। ਉਹਦੇ ਵਿੱਚ ਕਿਸੇ ਦਾ ਅਹ, ਸੱਤ ਕਿਸੇ ਦਾ ਅੱਠ ਲੱਖ ਦਾ ਲੋਨ ਆ, ਕਿਸੇ ਦਾ ਚਾਰ ਲੱਖ ਦਾ ਲੋਨ ਆ। ਇਹ ਅਲੱਗ-ਅਲੱਗ ਕੰਪਲੇਂਟਸ ਨੇ, ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਨੇ। ਕੋਈ Gold Loan ਦੀਆਂ ਨੇ, ਕੁਝ ਉੱਦਾਂ ਲੋਨ ਲੈ ਕੇ ਤੇ ਉਹਨੂੰ ਅਹ, ਜ਼ਬਤ ਕਰਨ ਦੀਆਂ ਕੁਛ ਹੈਗੀਆਂ। ਨਹੀਂ, ਇਹਦੇ ਤੇ ਇਹਨਾਂ ਨੇ ਇੱਕ- ਇੱਕ ਮੁਲਾਜ਼ਮ ਦੇ ਜੇ- ਇੱਕ ਜਿਹੜਾ ਮੇਨ ਬੰਦਾ ਜਿਹਦੇ ਖਿਲਾਫ ਇਹਨਾਂ ਦਿੱਤੀ ਆ, ਉਹ ਇੱਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ, ਹੁਣ ਛੱਡ ਕੇ ਜਾ ਚੁੱਕਾ ਆ। ਉਹ ਉਹ, ਅਹ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਬੈਂਕ ਦੇ ਕੋਲੋਂ ਅਸੀਂ ਰਿਕਾਰਡ ਹੀ ਹਾਸਲ ਕਰਾਂਗੇ। ਜੋ ਵੀ ਇਹਦੇ ਵਿੱਚ ਅ, ਜਿਹੜਾ ਜਮ੍ਹਾਂ ਹੋਇਆ ਜਾਂ ਜਿਹੜਾ ਕਢਾਇਆ ਗਿਆ, ਉਹਦੇ ਸਾਰਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਨਹੀਂ ਨਹੀਂ, ਇਹਨੂੰ ਜਲਦੀ ਕਰ ਲਿਆ ਜਾਵੇਗਾ। ਇਹਨੂੰ ਇਹਨੂੰ ਚੰਦ ਦਿਨਾਂ ਦੇ ਵਿੱਚ ਇਹਨੂੰ ਕਰ ਲਿਆ ਜਾਊਗਾ।